ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਜਦੋਂ ਦੁਨੀਆ ਨੂੰ ਤਾਰਦੇ ਹੋਏ ਪਹਿਲਾਂ ਹਰਿਦੁਆਰ ਗਏ ਤੇ ਉੱਥੇ ਉਹਨਾਂ ਨੇ ਗੰਗਾ ਦੇ ਕਿਨਾਰੇ ਜਿਹੜੇ ਪੰਡਿਤ, ਜਿਹੜੇ ਬ੍ਰਾਹਮਣ ਸੂਰਜ ਨੂੰ ਪਾਣੀ ਦੇ ਰਹੇ ਸਨ, ਉਹਨਾਂ ਦਾ ਅੰਧ ਵਿਸ਼ਵਾਸ ਦੂਰ ਕੀਤਾ ਤੇ ਫੇਰ ਗੁਰੂ ਨਾਨਕ ਦੇਵ ਜੀ ਕੁਰੂਕਸ਼ੇਤਰ ਦੇ ਵਿੱਚ ਚਲੇ ਗਏ ਤੇ ਜਿੱਥੇ ਜਾ ਕੇ ਉਹਨਾਂ ਨੇ ਸੂਰਜ ਗ੍ਰਹਿਣ ਵਾਲੇ ਲੋਕਾਂ ਨੂੰ ਉਸ ਗ੍ਰਹਿਣ ਵਾਲੇ ਅੰਧ ਵਿਸ਼ਵਾਸ ਵਿੱਚੋਂ ਬਾਹਰ ਕੱਢਿਆ। ਤੇ ਉਧਰ ਦੂਸਰੇ ਪਾਸੇ ਗੁਰੂ ਨਾਨਕ ਦੇਵ ਜੀ ਦਾ ਇੱਕ ਬਹੁਤ ਹੀ ਪਿਆਰਾ ਸਿੱਖ ਮਨਸੁਖ, ਜੋ lahore ਸ਼ਹਿਰ ਦਾ ਵਾਸੀ ਸੀ ਤੇ ਵਪਾਰ ਕਰਦਾ ਹੁੰਦਾ ਸੀ, ਉਹ ਵਪਾਰ ਕਰਦਾ ਕਰਦਾ ਘਰੋਂ ਟੁਰ ਕੇ ਉਹ ਸੰਗਲਾ ਦੀਪ ਜਾ ਪਹੁੰਚਾ। ਜਿਹੜਾ ਸੰਗਲਾ ਦੀਪ ਹੈ, ਇਸ ਨੂੰ ਸ਼੍ਰੀਲੰਕਾ ਵੀ ਕਹਿ ਦਿੰਦੇ ਆ ਤੇ ਇਹ ਹਿੰਦੁਸਤਾਨ ਦੇ ਬਿਲਕੁਲ ਹੇਠਾਂ, ਧੁਰ ਹੇਠਾਂ ਦੂਰ ਇੱਕ ਟਾਪੂ ਬਣਿਆ ਹੋਇਆ ਹੈ। ਤੇ ਇਹ ਜਿਹੜਾ lahore ਵਾਸੀ ਮਨਸੁਖ ਸੀ, ਇਹ ਆਪਣੇ ਵਪਾਰ ਲਈ ਇੱਥੇ ਜਾਂਦਾ ਹੁੰਦਾ ਸੀ ਤੇ ਹੁਣ ਵੀ ਇਹ ਆਪਣੇ ਕਿਸੇ ਵਪਾਰ ਵਾਸਤੇ ਗਿਆ ਉੱਥੇ, ਤਾਂ ਉੱਥੇ ਕੋਈ ਵਰਤ ਦਾ ਦਿਨ ਆ ਗਿਆ। ਵਰਤ ਆਖਦੇ ਹਨ ਜਿਵੇਂ ਸਾਰਾ ਦਿਨ ਭੁੱਖੇ ਰਹਿਣ ਨੂੰ, ਜਾਂ ਅੰਨ ਨਾ ਖਾਣਾ ਤੇ ਜਾਂ ਕੁਝ ਥੋੜ੍ਹੇ ਬਹੁਤੇ ਫਲ ਖਾ ਲੈਣੇ। ਤੇ ਇਸ ਭੁੱਖੇ ਰਹਿਣ ਨੂੰ ਲੋਕੀ ਸਮਝਦੇ ਹਨ ਕਿ ਪੁੰਨ ਕਰਮ ਹੈ ਤੇ ਸਾਰੇ ਲੋਕਾਂ ਨੇ ਉੱਥੇ ਵਰਤ ਰੱਖਿਆ, ਪਰ ਮਨਸੁਖ ਨੇ ਵਰਤ ਨਾ ਰੱਖਿਆ। ਮਨਸੁਖ ਦੇ ਵਰਤ ਨਾ ਰੱਖਣ ਕਰਕੇ ਉੱਥੋਂ ਦੇ ਲੋਕ ਗੁੱਸੇ ਹੋ ਗਏ ਤੇ ਗੁੱਸੇ ਹੋਣ ਕਰਕੇ ਫਿਰ ਉਸ ਤੋਂ ਬਾਅਦ ਰਾਜੇ ਦੇ ਆਦਮੀਆਂ ਨੇ ਉਸ ਨੂੰ ਫੜ ਕੇ ਉੱਥੋਂ ਦੇ ਰਾਜੇ ਦੇ ਕੋਲੇ ਪੇਸ਼ ਕਰ ਦਿੱਤਾ। ਤੇ ਰਾਜੇ ਨੇ ਪੁੱਛਿਆ ਕਿ ਭਾਈ ਪਰਦੇਸੀਆ, ਤੂੰ ਲੱਗਦਾ ਤਾਂ ਹਿੰਦੂ ਹੈ, ਪਰ ਤੂੰ ਵਰਤ ਕਿਉਂ ਨਹੀਂ ਰੱਖਿਆ, ਪੂਜਾ ਇਸ਼ਨਾਨ ਕਿਉਂ ਨਹੀਂ ਕੀਤਾ? ਤਾਂ ਮਨਸੁਖ ਨੇ ਕਿਹਾ ਕਿ ਹੇ ਰਾਜਾ, ਮੈਂ ਪਰਮੇਸ਼ਰ ਜੀ ਨੂੰ ਮਿਲਣ ਦਾ ਚਾਹਵਾਨ ਹਾਂ। ਉਸ ਨੂੰ ਪਹੁੰਚਣ ਦੇ ਦੋ ਰਸਤੇ ਹਨ, ਇੱਕ ਰਸਤਾ ਹੈ ਟੁਰ ਕੇ ਜਾਣਾ ਕੀੜੀ ਵਾਂਗੂ ਤੇ ਦੂਜਾ ਰਸਤਾ ਹੈ ਪੰਛੀ ਵਾਂਗੂ ਉੱਡ ਕੇ ਜਾਣਾ, ਤੇ ਮੈਂ ਪੰਛੀ ਮਾਰਗ ਦਾ ਤੁਰਨ ਵਾਲਾ ਹਾਂ। ਵਰਤ ਨੇਮ ਤੇ ਹੋਰ ਕਰਮ ਕਾਂਡੀਆਂ ਦੇ ਕਰਮ ਤੀਰਥਾਂ ਤੇ ਨਹਾਉਣਾ ਇਹ ਕੀੜੀ ਮਾਰਗ ਹੈ, ਭਾਵ ਕੀੜੀ ਮਾਰਗ ਦੇ ਤੁਰਨੇ ਵਾਂਗੂ ਹੈ। ਮੇਰਾ ਰਾਹ ਪੰਛੀ ਵਾਂਗੂ ਉਡਾਰੀ ਦਾ ਹੈ। ਰਾਜਾ ਹੈਰਾਨ ਹੋ ਕੇ ਬੋਲਿਆ ਕਿ ਉਹ ਰਾਹ ਕਿਹੜਾ ਹੈ ਜਿਹੜਾ ਤੂੰ ਕਹਿ ਰਿਹਾ ਹੈ ਕਿ ਪੰਛੀ ਵਾਂਗੂ ਉਡਾਰੀ ਦਾ ਰਾਹ ਹੈ, ਉਹ ਮੈਨੂੰ ਵੀ ਦੱਸ ਉਹ ਰਾਹ ਹੈ ਕਿਹੜਾ? ਤਾਂ ਮਨਸੁਖ ਨੇ ਕਿਹਾ ਕਿ ਉਹ ਰਾਹ ਹੈ ਰਾਜਾ ਕਰਤਾਰ ਸਿਰਜਣਹਾਰ ਨੂੰ ਪਿਆਰ ਕਰਨਾ, ਦਿਲ ਦੇ ਵਿੱਚ ਉਸ ਰੱਬ ਨੂੰ ਚਿਤਾਰਨਾ, ਯਾਦ ਰੱਖਣਾ ਕਿ ਉਹ ਮੇਰੇ ਕੋਲ ਹੈ, ਮੇਰੇ ਅੰਦਰ ਹੈ, ਮੈਂ ਉਸ ਨੂੰ ਯਾਦ ਰੱਖਣਾ ਹੈ ਤੇ ਅੰਦਰੋਂ ਅੰਦਰੀ ਪਿਆਰ ਕਰਨਾ ਹੈ। ਪਿਆਰ ਨਾਲ ਜਿਸ ਨੂੰ ਯਾਦ ਕਰੀਏ ਦਿਲ ਵਿੱਚ ਉਸ ਦੇ ਨੇੜੇ ਹੋ ਜਾਈਦਾ ਹੈ। ਜਪ, ਤਪ, ਵਰਤ, ਤੀਰਥ ਘੁੰਮਣਾ ਇਹ ਸਾਰੇ ਹਉਮੈ ਦੇ ਕਰਮ ਆ, ਅਰਥਾਤ ਮੈਂ ਚੰਗਾ ਹਾਂ, ਮੈਂ ਨੇਮੀ ਵਰਤ ਰੱਖਣੇ ਵਾਲਾ ਹਾਂ, ਇਉਂ ਮੈਂ ਮੈਂ ਕਰਕੇ ਕਰੀਦਾ ਹੈ। ਮਤਲਬ ਅਸੀਂ ਇਹ ਸਾਰੇ ਨੇਮ ਕਰਦੇ ਹਾਂ ਤਾਂ ਕਿ ਲੋਕਾਂ ਦੇ ਵਿੱਚ ਚੰਗੇ ਤੇ ਵੱਡੇ ਵੱਡੇ ਬਣ ਬਣ ਬਈਏ ਅਸੀਂ ਤੇ ਲੋਕੀ ਸਾਡੀ ਸਿਫਤ ਸਲਾਹ ਕਰਨ, ਪਰ ਇਸ ਦੇ ਨਾਲ ਮੈਂ ਆ ਜਾਂਦੀ ਹੈ ਤੇ ਉਹ ਕਰਤਾ ਪੁਰਖ ਜੀ ਦੂਰ ਰਹਿ ਜਾਂਦੇ ਹਨ, ਉਹਨਾਂ ਵੱਲ ਧਿਆਨ ਹੀ ਨਹੀਂ ਪੈਂਦਾ। ਪਰ ਜੇ ਕਰਤਾਰ ਨੂੰ ਦਿਲ ਵਿੱਚ ਪਿਆਰ ਕਰੋ ਤਾਂ ਹਉਮੈ ਘਟਦੀ ਹੈ। ਜਿਵੇਂ ਮਾਂ ਬੱਚੇ ਨੂੰ ਪਿਆਰ ਕਰਦੀ ਹੈ, ਪੁੱਤ ਪਿਓ ਨੂੰ ਪਿਆਰ ਕਰਦਾ ਹੈ। ਜੇ ਜਿਹੜਾ ਪਿਆਰ ਕਰਨ ਵਾਲਾ ਹੈ ਉਹ ਆਪਣੇ ਪਿਆਰੇ ਦੇ ਸੁੱਖ ਦੇ ਵਿੱਚ ਆਪਣਾ ਸੁੱਖ ਭੁੱਲ ਜਾਂਦਾ ਹੈ। ਮਾਂ ਆਪ ਭੁੱਖੀ ਰਹਿ ਕੇ ਬੱਚੇ ਨੂੰ ਟੁੱਕ ਦਿੰਦੀ ਹੈ, ਰੋਟੀ ਦਿੰਦੀ ਹੈ। ਰਾਜਾ ਕਹਿੰਦਾ, ਹੇ ਵਪਾਰੀ, ਤੂੰ ਇਹ ਪੰਛੀ ਰਾਹ ਕਿੱਥੋਂ ਸਿੱਖਿਆ ਹੈ? ਤੇ ਮਨਸੁਖ ਨੇ ਕਿਹਾ ਕਿ ਆਪਣੇ ਸੱਚੇ ਗੁਰੂ ਪਾਸੋਂ। ਤਾਂ ਰਾਜਾ ਕਹਿੰਦਾ ਕਿ ਐਸਾ ਗੁਰੂ ਕੌਣ ਹੈ? ਤਾਂ ਮਨਸੁਖ ਕਹਿੰਦਾ, ਰਾਜਾ ਜੀ ਸੁਣੋ, ਕਲਯੁਗ ਨੂੰ ਤਾਰਨ ਵਾਸਤੇ ਉਹ ਗੁਰੂ ਧੁਰੋਂ ਆਇਆ ਹੈ, ਆਪ ਕਰਤਾਰ ਨਾਲ ਸਦਾ ਜੁੜਿਆ ਰਹਿੰਦਾ ਹੈ ਤੇ ਹੋਰਨਾਂ ਨੂੰ ਵੀ ਉਹਦੇ ਨਾਲ ਜੋੜਦਾ ਹੈ। ਉਹ ਆਪ ਸਮੁੱਚਾ ਪਿਆਰ ਹੀ ਪਿਆਰ ਹੈ, ਦਰਸ਼ਨ ਕੀਤਿਆਂ ਆਪਣੇ ਪਿਆਰ ਦੇ ਵਿੱਚ ਉਹ ਖਿੱਚ ਲੈਂਦਾ ਹੈ। ਰਾਜੇ ਨੇ ਪੁੱਛਿਆ ਕਿ ਉਸ ਦਾ ਨਾਮ ਕੀ ਹੈ? ਤਾਂ ਮਨਸੁਖ ਦੇ ਨੈਣ ਉੱਪਰ ਨੂੰ ਉੱਠ ਗਏ, ਪਾਣੀ ਡੁੱਲਣ ਲੱਗ ਪਿਆ ਅੱਖੀਆਂ ਦੇ ਵਿੱਚੋਂ ਤੇ ਜਰਾ ਕੁ ਕੰਬ ਕੇ ਬੋਲਿਆ, ਸ਼੍ਰੀ ਗੁਰੂ ਨਾਨਕ ਦੇਵ, ਸ਼੍ਰੀ ਗੁਰੂ ਨਾਨਕ ਦੇਵ, ਕਲ ਤਾਰਨ ਗੁਰੂ ਨਾਨਕ ਆਇਆ। ਪਤਾ ਨਹੀਂ ਮਨਸੁਖ ਨੇ ਕਿਸ ਪਿਆਰ ਨਾਲ, ਕਿਸ ਮਨ ਦੇ ਉਛਾਲੇ ਤੇ ਪ੍ਰੇਮ ਨਾਲ ਸਤਿਗੁਰਾਂ ਦਾ ਨਾਂ ਲੈ ਲਿਆ ਕਿ ਰਾਜੇ ਦੇ ਸੁਣਦੇ ਸਾਰ ਸਾਰੇ ਸਰੀਰ ਨੂੰ ਪਿਆਰ ਨਾਲ ਕਾਂਬਾ ਆ ਗਿਆ, ਨੈਣ ਭਰ ਆਏ, ਮਾਨੋ ਇਉਂ ਹੋ ਗਿਆ ਜਿਵੇਂ ਉਸ ਨੂੰ ਵੀ ਗੁਰੂ ਜੀ ਦਾ ਪਿਆਰ ਪੈ ਗਿਆ ਹੈ ਤੇ ਉੱਡ ਕੇ ਮਿਲਣਾ ਲੋਚਦਾ ਹੈ। ਕਿੰਨੇ ਚਿਰ ਪਿੱਛੋਂ ਰਾਜੇ ਨੇ ਕਿਹਾ, ਮਨਸੁਖਾ ਲੈ ਚੱਲ ਨਾਲ, ਦਿਖਾ ਦੇ ਦਰਸ਼ਨ, ਮਿਲਾ ਦੇ ਗੁਰੂ ਪਿਆਰਾ। ਰਾਜ ਭਾਗ ਕੁਝ ਵੀ ਨਹੀਂ, ਇਹ ਸਾਰਾ ਕੁਝ ਤੂੰ ਛੁਡਾ ਦੇ ਤੇ ਆਪਣੇ ਨਾਲ ਲੈ ਚੱਲ। ਤਾਂ ਮਨਸੁਖ ਨੇ ਕਿਹਾ ਕਿ ਰਾਜਾ, ਰਾਜ ਛੱਡਣ ਦੀ ਲੋੜ ਨਹੀਂ, ਬੈਠ ਕੇ ਧਰਮ ਨਿਆਂ ਦਾ ਰਾਜ ਕਰੋ, ਪਰ ਗੁਰੂ ਨਾਨਕ, ਸੋਹਣੇ ਗੁਰੂ ਨਾਨਕ ਨੂੰ ਦਿਲ ਵਿੱਚ ਯਾਦ ਰੱਖੋ। ਸਮਝੋ ਕਿ ਉਹ ਤੁਹਾਡੇ ਆਪਣੇ ਹਨ, ਤੁਹਾਡੇ ਕੋਲ ਹਨ, ਤੁਹਾਡੇ ਪ੍ਰੇਮ ਦੀ ਖਿੱਚ ਖਾ ਕੇ ਉਹ ਆਪ ਆਉਣਗੇ ਤੇ ਦਰਸ਼ਨ ਦੇਣਗੇ, ਤਾਰਨਗੇ ਤੇ ਪਿਆਰਨਗੇ। ਇਸ ਤਰ੍ਹਾਂ ਰਾਜੇ ਨੂੰ ਮਨਸੁਖ ਦੇ ਨਾਲ ਪਿਆਰ ਪੈ ਗਿਆ ਤੇ ਰੋਜ਼ ਫਿਰ ਉਹ ਮਨਸੁਖ ਨੂੰ ਆਪਣੇ ਕੋਲ ਸੱਦਿਆ ਕਰਨ ਤੇ ਗੁਰੂ ਜੀ ਦੇ ਗੁਣ ਸੁਣਿਆ ਕਰਨ ਤੇ ਵੱਧ ਤੋਂ ਵੱਧ ਮਿਲਣ ਦੇ ਚਾਅ ਦੇ ਵਿੱਚ ਉਸ ਨੂੰ ਉਸ ਦੇ ਅੰਦਰ ਵੱਧ ਤੋਂ ਵੱਧ ਗੁਰੂ ਜੀ ਨੂੰ ਮਿਲਣ ਦਾ ਚਾਅ ਪੈਦਾ ਹੋਈ ਜਾਇਆ ਕਰੇ। ਗੱਲ ਕਾਹਦੀ, ਜਿਵੇਂ ਮਨਸੁਖ ਨੂੰ ਗੁਰੂ ਜੀ ਦੇ ਨਾਲ ਪ੍ਰੇਮ ਸੀ, ਸਗੋਂ ਉਹੋ ਜਿਹਾ ਹੀ ਪ੍ਰੇਮ ਰਾਜੇ ਨੂੰ ਗੁਰੂ ਜੀ ਦੇ ਨਾਲ ਪੈ ਗਿਆ। ਤੇ ਮਨਸੁਖ ਨੇ ਤਸੱਲੀ ਦਿੱਤੀ ਕਿ ਜਿੱਥੇ ਪ੍ਰੇਮ ਹੋਵੇ ਉੱਥੇ ਉਹ ਆਪ ਪੁੱਜਦੇ ਹਨ ਤੇ ਚਰਨੀ ਲਾ ਲੈਂਦੇ ਹਨ। ਇਉਂ ਇਸ ਤਰ੍ਹਾਂ ਪੂਰੀ ਸਿੱਕ ਲਾ ਕੇ, ਮਨ ਦੇ ਵਿੱਚ ਆਸ ਲਾ ਕੇ ਤੇ ਨਿਸ਼ਾਨੀਆਂ ਪਤਾ ਦੱਸ ਕੇ ਫਿਰ ਉਹ ਮਨਸੁਖ ਸੰਗਲਾਦੀਪ ਤੋਂ ਆਪਣੇ ਦੇਸ਼ ਨੂੰ ਵਾਪਿਸ ਆ ਗਿਆ।